ਉਹੀ ਗਲੀਆਂ, ਉਹੀ ਸੜਕਾਂ, ਉਹੀ ਸ਼ਹਿਰ, ਕੁਝ ਵੀ ਨਹੀਂ ਸੀ ਬਦਲਿਆ। ਉਹ ਆਪ ਕਿਹੜਾ ਬਦਲੀ ਸੀ। ਅਮਰੀਕਾ ਵਰਗੇ ਮੁਲਕ ਵਿੱਚ ਰਹਿ ਕੇ ਦਿਲ ਵਿੱਚੋਂ ਆਪਣੀ ਮਿੱਟੀ ਦੀ ਮਹਿਕ ਨਹੀਂ ਸੀ ਗਈ। ਅੱਜ 6 ਸਾਲਾਂ ਮਗਰੋਂ ਨਸੀਬ ਕੌਰ ਨੇ ਆਪਣੇ ਵਤਨੀਂ ਫੇਰਾ ਪਾਇਆ ਸੀ। ਲੰਮੀਆਂ ਵਿਛੀਆਂ ਸੜਕਾਂ ਉੱਤੇ ਦੌੜਦੀ ਹੋਈ ਗੱਡੀ ਦੀਆਂ ਆਖ਼ਰ ਪਿੰਡ ਘਰ ਅੱਗੇ ਆ ਕੇ ਬ੍ਰੇਕਾਂ ਲੱਗੀਆਂ। ਉਹਨਾਂ ਹੀ ਬਰੂਹਾਂ 'ਤੇ, ਜਿੱਥੇ ਇੱਕ ਦਿਨ ਉਹ ਚੂੜਾ ਪਾ ਕੇ ਡੋਲੀ ਵਿੱਚੋਂ ਉਤਰੀ ਸੀ। ਖ਼ੈਰ, ਪਿੰਡ ਕੁਝ ਦਿਨ ਰਹਿਣ ਮਗਰੋਂ ਕਿਸੇ ਕੰਮ ਲਈ ਸ਼ਹਿਰ ਜਾਂਦੇ ਹੋਏ ਉਸ ਦਾ ਧਿਆਨ ਮੱਲੋ-ਮੱਲੀ ਉਸੇ ਸੁਨਿਆਰੇ ਦੀ ਦੁਕਾਨ 'ਤੇ ਗਿਆ, ਜਿੱਥੇ ਕਈ ਸਾਲ ਪਹਿਲਾਂ ਉਸ ਨੂੰ ਨਗਾਂ ਵਾਲੀਆਂ ਚਾਂਦੀ ਦੀਆਂ ਵੰਗਾਂ ਬਹੁਤ ਪਸੰਦ ਆਈਆਂ ਸੀ। ਹੌਸਲਾ ਜਿਹਾ ਕੀਤਾ ਤੇ ਸਹਿਮੀ ਹੋਈ ਨੇ ਆਪਣੇ ਘਰ ਵਾਲੇ ਨੂੰ ਤਰਲਾ ਮਾਰਿਆ ਸੀ ਕਿ ਮੈਨੂੰ ਆਹ ਲੈ ਦਿਓ, ਐਤਕੀਂ ਤਾਂ ਕਣਕ ਵੀ ਬਹੁਤ ਸੋਹਣੀ ਹੋਈ ਆ, ਨਾਲੇ ਇਹ ਕਿਹੜਾ ਬਹੁਤ ਮਹਿੰਗੀਆਂ ਨੇ। ਸੋਨੇ ਦੀ ਛੱਡ, ਤੇਰੇ ਪੇਕੇ ਕਿਸੇ ਦੀ ਔਕਾਤ ਹੈਗੀ ਸੀ ਚਾਂਦੀ ਦੀਆਂ ਟੁੰਬਾਂ ਪਾਉਣ ਦੀ ਵੀ, ਜੋ ਹੁਣ ਤੂੰ ਮੇਰੇ ਅੱਗੇ ਮੂੰਹ ਅੱਡਿਆ ਆ। ਆਪਣੇ ਖਾਵੰਦ ਦਾ ਇਹ ਜਵਾਬ ਨਸੀਬ ਕੌਰ ਦੇ ਦਿਲ ਦੀਆਂ ਪਰਤਾਂ ਨੂੰ ਡੂੰਘਾ ਚੀਰ ਗਿਆ ਸੀ ਤੇ ਇਸ ਤੋਂ ਬਾਅਦ ਉਸਨੇ ਫੇਰ ਕਦੇ ਕੋਈ ਤਰਲਾ ਨਹੀਂ ਸੀ ਮਾਰਿਆ ਆਪਣੇ ਘਰ ਵਾਲੇ ਅੱਗੇ। ਇਹ ਕਿਹੜਾ ਨਵੀਂ ਗੱਲ ਸੀ? ਗਰੀਬ ਘਰੋਂ ਹੋਣ ਕਰਕੇ ਉਸ ਨੂੰ ਇਹ ਮਿਹਣੇ ਸਹੁਰੇ ਪਰਿਵਾਰ 'ਚ ਅਕਸਰ ਹੀ ਸੁਣਨ ਨੂੰ ਮਿਲ ਜਾਂਦੇ ਸੀ। ਕਹਿ ਕੁਝ ਨਹੀਂ ਸੀ ਸਕਦੀ, ਪਰ ਸੁਣ ਕੇ ਅੰਦਰੋਂ ਅੰਦਰ ਧੁਖਦੀ ਰਹਿੰਦੀ। ਹੌਲੀ-ਹੌਲੀ ਨਿਆਣੇ ਵੱਡੇ ਹੋਏ, ਵਿਆਹ ਹੋ ਗਏ ਤੇ ਅਮਰੀਕਾ ਸੈੱਟ ਹੋਏ ਨਿੱਕੇ ਮੁੰਡੇ ਵੱਲੋਂ ਭੇਜੀ ਰਾਹਦਾਰੀ ਨੇ ਇਹਨਾਂ ਦੋਹਾਂ ਜੀਆਂ ਨੂੰ ਬੇਗਾਨਾ ਮੁਲਕ ਵੀ ਦਿਖਾ ਤਾ। ਦੋਨੋਂ ਜੀਅ ਵਿਹਲੇ ਨਹੀਂ ਸੀ ਬੈਠੇ, ਸਗੋਂ ਬੇਰੀਆਂ ਤੋੜਨ ਵਾਲੇ ਕੰਮ 'ਤੇ ਵੀ ਜਾਂਦੇ। ਨਸੀਬ ਕੌਰ ਕਾਫ਼ੀ ਪੈਸੇ ਜੋੜ ਚੁੱਕੀ ਸੀ ਆਪਣੇ ਕੋਲ ਆਪਣੀ ਕਮਾਈ ਦੇ ਵਿੱਚੋਂ। ਆਪਣੇ ਹੱਥੀਂ ਕਮਾਈ ਦਾ ਨਸ਼ਾ ਹੀ ਹੋਰ ਹੁੰਦਾ ਹੈ। ਇਹ ਗੱਲ ਨਸੀਬ ਕੌਰ ਨੂੰ ਅਮਰੀਕਾ ਆ ਕੇ ਹੀ ਸਮਝ ਆਈ ਸੀ। ਇਸ ਵਾਰ ਵਤਨ ਵਾਪਸੀ ਵੇਲੇ ਪਤਾ ਨਹੀਂ ਕਿਹੜੇ ਵੇਲੇ ਉਸਨੇ ਚਾਂਦੀ ਦੀਆਂ ਉਹੀ ਨਗਾਂ ਵਾਲੀਆਂ ਵੰਗਾਂ ਬਿਲਕੁਲ ਉਸੇ ਤਰ੍ਹਾਂ ਦੀਆਂ ਹੀ ਬਣਵਾ ਕੇ ਆਪਣੇ ਹੱਥੀਂ ਪਾ ਲਈਆਂ। ਪਤਾ ਨਹੀਂ ਕਿਉਂ ਜਦ ਵੀ ਵੰਗਾਂ ਵੱਲ ਦੇਖਦੀ ਤਾਂ ਦਿਲ ਨੂੰ ਠੰਡਕ ਜਿਹੀ ਪੈਂਦੀ। ਸਾਰਾ ਟੱਬਰ ਸ਼ਾਮ ਵੇਲੇ ਇਕੱਠਾ ਬੈਠਾ ਚਾਹ ਪੀ ਰਿਹਾ ਸੀ ਤਾਂ ਨਿੱਕੀ ਬਹੂ ਦੇ ਮੂੰਹੋਂ ਆਪਣੀ ਸੱਸ ਦੇ ਹੱਥ ਵੰਗਾਂ ਦੇਖ ਨਿਕਲ ਗਿਆ, "ਵਾਹ ਮਾਤਾ, ਆਹ ਕਿੱਥੋਂ ਬਣਵਾਈਆਂ? ਬਾਹਲੀਆਂ ਹੀ ਸੋਹਣੀਆਂ ਆ।" ਨਸੀਬ ਕੌਰ ਨੇ ਚਾਹ ਪੀਂਦੇ ਘਰ ਵਾਲੇ ਵੱਲ ਅੱਖਾਂ ਗੱਡ ਕੇ ਦੇਖਦੇ ਹੋਏ ਕਿਹਾ ਕਿ ਧੀਏ, ਪਰਮਾਤਮਾ ਨੇ ਹੁਣ ਐਨੀ ਔਕਾਤ ਬਣਾ ਤੀ ਆ ਮੇਰੀ ਕਿ ਆਹ ਸਭ ਖਰੀਦ ਸਕਾਂ। ਮੇਰੇ ਪੇਕਿਆਂ ਦੀ ਤਾਂ ਚੱਲ ਹੈ ਨਹੀਂ ਸੀ ਐਨੀ ਔਕਾਤ। ਚਾਹ ਪੀਂਦੇ ਉਸ ਦੇ ਘਰਵਾਲੇ ਨੇ ਕੱਪ ਹੇਠਾਂ ਰੱਖਦਿਆਂ ਨਸੀਬ ਕੌਰ ਵੱਲ ਹੈਰਾਨੀ ਨਾਲ ਦੇਖਿਆ ਤੇ ਕੁਝ ਯਾਦ ਆਉਣ 'ਤੇ ਅੱਖਾਂ ਝੁਕਾ ਲਈਆਂ। ਨੂੰਹ ਹੈਰਾਨੀ ਨਾਲ ਆਪਣੀ ਸੱਸ ਵੱਲ ਦੇਖ ਰਹੀ ਸੀ ਕਿ ਜਿਸ ਦੀਆਂ ਅੱਖਾਂ ਹਾਲੇ ਵੀ ਆਪਣੇ ਘਰ ਵਾਲੇ ਵੱਲ ਗੱਡੀਆਂ ਹੋਈਆਂ ਸੀ।